ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇ ਤਰੀਕ ਬਾਰ੍ਹਵਾਂ ਮਹੀਨਾ ਤੇ ਆ ਵੇਖੋ ਰੁੱਖ ਜਿਹੜੇ ਆ ਅੰਮ੍ਰਿਤਸਰ ਦੀ ਨਹਿਰ ਤਾਰਾਂ ਵਾਲੇ ਪੁਲ ਤੇ ਆ, ਸਾਰੇ ਰੁੱਖ ਜਿਹੜੇ ਆ ਆ ਵੱਢ ਦਿੱਤੇ ਗਏ ਆ। ਵੇਖੋ ਰੁੱਖ, ਵੱਡੇ ਵੱਡੇ ਰੁੱਖ ਵੱਢ ਦਿੱਤੇ ਗਏ ਆ ਤੇ ਜੇਸੀਬੀ ਲੈ ਕੇ ਚਲੇ ਗਏ। ਹੁਣ ਕਹਿੰਦੇ ਵੀ ਕੋਈ ਗੱਲ ਨਹੀਂ ਅਸੀਂ, ਮੈਂ ਕਿਹਾ ਜੀ ਵਿਖਾਓ ਤੁਹਾਡੇ ਕੋਲ ਕਾਗਜ਼ ਕੀ ਆ? ਕਹਿੰਦੇ ਜੀ ਸੋਮਵਾਰ ਵਿਖਾਵਾਂਗੇ ਤੁਹਾਨੂੰ। ਤੇ ਆ ਵੇਖੋ, ਕਹਿੰਦੇ ਅਸੀਂ ਤੇ ਛਾਂਗਣ ਡਏ ਆ। ਤੇ ਆ ਵੇਖੋ ਆ ਕਿਹੜਾ ਛਾਂਗਣ ਵਾਲਾ ਕੰਮ ਆ। ਆ ਕਿਹੜੇ ਕਿਹੜੇ ਰੁੱਖ ਆ ਜਿਹੜੇ ਆ ਵੱਢ ਕੇ ਸੁੱਟਤੇ ਆ। ਆ ਢੇਰ ਲੱਗੇ ਰੁੱਖਾਂ ਦੇ। ਸੋ ਜਿਹੜੇ ਲੋਕ ਕੁਦਰਤ ਨੂੰ ਪਿਆਰ ਕਰਦੇ ਆ, ਉਹ ਰੁੱਖ ਲਾਉਂਦੇ ਨੇ, ਉਹ ਬੂਟੇ ਲਾਉਂਦੇ ਨੇ। ਆ ਵੇਖੋ ਇੱਧਰਲੇ ਬੰਨੇ ਢੇਰ ਲਾਏ ਵੱਢ ਵੱਢ ਕੇ। ਉਹ ਰੁੱਖ ਲਾਉਂਦੇ ਨੇ, ਇਹ ਧੜਾ ਧੜ ਵੱਢਣ ਤੇ ਲੱਗੇ ਨੇ। ਆ ਵੇਖੋ ਕਿਹੜੇ ਕਿਹੜੇ ਰੁੱਖ ਜਿਹੜੇ ਆ ਵੱਢ ਦਿੱਤੇ ਗਏ ਆ। ਸੋ ਹਾਲਾਤ ਪੰਜਾਬ ਦੇ ਦਿਨੋਂ ਦਿਨ ਖਰਾਬ ਹੁੰਦੇ ਜਾ ਰਹੇ, ਜਿੱਥੇ ਉੱਥੇ ਹੀ ਕੁਦਰਤ ਦੇ ਨਾਲ ਛੇੜਛਾੜ ਕਰਨ ਤੋਂ ਇਹ ਲੋਕ ਬਾਜ ਨਹੀਂ ਆ ਰਹੇ। ਬੜੇ ਦੁੱਖ ਦੀ ਗੱਲ ਆ ਕਿ ਆ ਵੇਖੋ ਸਾਰਾ ਕਲੀਨ ਕਰਤਾ ਪਰਲੇ ਬੰਨੇ ਤੇ ਨਹਿਰ ਦੇ, ਸਾਰਾ ਐ ਖਾਲੀ ਕਰਤਾ। ਤੇ ਕਿਹੜੇ ਕਿਹੜੇ ਪੁਰਾਣੇ ਰੁੱਖ ਸੀ, ਕਿਹੜੇ ਕਿਹੜੇ ਵੱਡੇ ਰੁੱਖ ਸੀ, ਇਹ ਰੁੱਖ ਸਾਰੇ ਦੇ ਸਾਰੇ ਵੱਢ ਕੇ ਸੁੱਟਤੇ ਆ। ਤੇ ਹੌਲੀ ਜਾਂਦੇ ਅਸੀਂ ਤੇ ਜੀ ਛਾਂਗਣ ਡਏ ਆ। ਆ ਵੇਖੋ ਜੀ ਆ ਕਿਹੜੇ ਰੁੱਖ ਛਾਂਗੇ ਜਾ ਰਹੇ ਆ। ਇੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ। ਆ ਰੁੱਖ ਵੇਖੋ, ਆ ਚੰਗਿਆਂ ਭਲਿਆਂ ਨੂੰ ਬੇਵਕੂਫ ਬਣਾਉਣ ਡਿਆ। ਰੁੱਖ ਸਾਰੇ ਵੱਢਤੇ ਆ ਤੇ ਕਹਿੰਦੇ ਵੀ ਅਸੀਂ ਜੀ ਰੁੱਖ ਛਾਂਗਣ ਡਏ ਆ। ਆ ਉਹ ਹੰਸਲੀ ਆ ਜਿੱਥੋਂ ਦਰਬਾਰ ਸਾਹਿਬ ਨੂੰ ਜਲ ਜਾਂਦਾ। ਸੋ ਆ ਵੇਖੋ ਕਿਹੜੇ ਕਿਹੜੇ ਵੱਡੇ ਰੁੱਖ ਜਿਹੜੇ ਆ ਵੱਢ ਕੇ ਸੁੱਟ ਦਿੱਤੇ ਗਏ ਆ, ਜੜ੍ਹਾਂ ਤੋਂ ਪੁੱਟੇ ਰੁੱਖ ਆ। ਵੇਖੋ ਹਾਲਾਤ ਵੇਖ ਕੇ ਦੁੱਖ ਲੱਗਦਾ। ਖਾਲੀ ਕਰਤੀ ਨਹਿਰ ਦੇ ਆਲੇ ਦੁਆਲੇ ਪਰਲੇ ਬੰਨੇ ਤੇ। ਆ ਸਾਰਾ ਦੂਰ ਦੂਰ ਤੱਕ ਵੇਖੋ, ਸਾਰੇ ਇੱਕ ਰੁੱਖ ਨਹੀਂ ਛੱਡਿਆ ਇਹਨਾਂ ਨੇ। ਆਹ ਵੇਖੋ ਖਾਲੀ, ਇੱਥੇ ਪਤਾ ਲੱਗਾ ਇਹਨਾਂ ਦੇ ਜ਼ੁਬਾਨੀ ਜਿਹੜਾ ਕਹਿੰਦੇ ਇੱਥੇ ਪਿਕਨਿਕ ਸਪੋਟ ਬਣਨ ਲੱਗਾ। ਲੱਖ ਦੀ ਲਾਹਨਤ ਆ ਐਡਾ ਵੱਡਾ ਇਤਿਹਾਸ ਇਸ ਨਹਿਰ ਦਾ। ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਲੀਆਂ ਸਰਕਾਰ ਨੇ। ਆ ਵੇਖੋ ਆ ਕਿਹੜੇ ਕਿਹੜੇ ਰੁੱਖ ਆ ਵੱਢ ਕੇ ਸੁੱਟਤੇ ਸਾਰੇ ਜੜ੍ਹਾਂ ਤੋਂ। ਤੇ ਹੌਲੀ ਜੇ ਕਹਿੰਦੇ ਜੀ ਇਹ ਤੇ ਜੀ ਅਸੀਂ ਇੱਥੇ ਪ੍ਰੋਜੈਕਟ ਲਾਉਣ ਲੱਗੇ ਆ। ਮੈਂ ਕਿਹਾ ਦੱਸੋ ਇਸ ਤੋਂ ਬਾਅਦ ਜਿੰਨੇ ਬੂਟੇ ਇੱਥੋਂ ਵੱਢਣੇ ਆ ਤਾਂ ਲਾਉਣੇ ਕਿੱਥੇ ਆ? ਚਲ ਗਏ ਜੀ, ਪੁੱਛਣ ਵਾਲਾ ਕੋਈ ਨਹੀਂ। ਕੋਈ ਕਹਿੰਦਾ ਉੱਤੇ ਗੱਲ ਕਰੋ, ਉਹ ਕਹਿੰਦਾ ਉਹਦੇ ਨਾਲ ਗੱਲ ਕਰੋ, ਉਹ ਕਹਿੰਦਾ ਉਹਦੇ ਨਾਲ ਗੱਲ ਕਰੋ। ਆ ਵੇਖੋ ਰੁੱਖ, ਇਹ ਸਾਰੇ ਰੁੱਖ ਜਿਹੜੇ ਆ ਵੱਢ ਕੇ ਧੜਾ ਧੜ ਸੁੱਟ ਦਿੱਤੇ ਗਏ ਆ। ਸੋ ਪੰਜਾਬੀਓ, ਇਹ ਰੁੱਖ ਇੱਥੇ ਹੀ ਨਹੀਂ, ਉਹ ਉੱਥੋਂ ਸ਼ੁਰੂ ਹੋਵਾਂ ਲੰਮਾ ਤੇ ਸਾਰੇ ਦੂਰ ਤੱਕ ਸਾਰੇ ਰੁੱਖ ਇਹਨਾਂ ਵੱਢਤੇ ਆ।